ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch. ਦੱਸਦੀ ਹੈ ਕਿ 11 ਨਵੰਬਰ ਨੂੰ ਚੋਣ ਹੋਣ ਜਾ ਰਹੀ ਹੈ। ਇਸ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ। ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਵੱਲੋਂ ਉਤਾਰੇ ਗਏ ਤਰਨਤਾਰਨ ਦੇ ਵਿੱਚ ਉਮੀਦਵਾਰ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਇਸੇ ਦੌਰਾਨ ਉਹਨਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾ ਕੇ ਉਸ ਨੂੰ ਜਿਤਾਇਆ ਜਾਵੇ ਤਾਂ ਕਿ ਤਰਨਤਾਰਨ ਦੀ ਨੁਹਾਰ ਬਦਲੀ ਜਾਵੇ, ਕਿਉਂਕਿ ਹੁਣ ਤੱਕ ਅਨੇਕਾਂ ਇੱਥੇ ਲੀਡਰ ਬਣੇ ਨੇ ਪਰ ਅੱਜ ਤੱਕ ਤਰੱਕੀ ਦੇ ਰਾਹ ਵੱਲ ਤਰਨਤਾਰਨ ਨਹੀਂ ਗਿਆ। ਪਰ ਉਹਨਾਂ ਦੇ ਉਮੀਦਵਾਰ ਦੀ ਜਿੱਤ ਹੋਵੇਗੀ ਤਾਂ ਉਸ ਤੋਂ ਬਾਅਦ ਤਰਨਤਾਰਨ ਦੀ ਨੁਹਾਰ ਬਦਲੀ ਜਾਵੇਗੀ। ਤੇ ਇਸੇ ਦੌਰਾਨ CM ਭਗਵੰਤ ਮਾਨ ਦੇ ਵੱਲੋਂ ਵਿਰੋਧੀ ਧਿਰਾਂ ਨੂੰ ਵੀ ਨਿਸ਼ਾਨੇ ਤੇ ਲਿਆ। ਉੱਥੇ ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਸਾਲੇ ਬਿਕਰਮ ਮਜੀਠੀਆ ਨੂੰ ਲੈ ਕੇ, ਜੋ ਕਿ ਇਸ ਵਕਤ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਉਹਨਾਂ ਨੂੰ ਲੈ ਕੇ ਵੀ CM ਭਗਵੰਤ ਮਾਨ ਨੇ ਖੂਬ ਤੰਜ ਕਸੇ ਕਿ ਅੱਜ ਉਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਹੁਣ ਉਸ ਦੇ ਵੱਲੋਂ ਸਰਾਣਾ ਮੰਗਿਆ ਜਾ ਰਿਹਾ ਹੈ, ਪਰ ਜਿਹੜੇ ਲੋਕ ਬਰਬਾਦੀ ਦੇ ਰਾਹ ਦੇ ਉੱਤੇ ਲਿਆਂਦੇ ਨੇ ਉਹਨਾਂ ਦਾ ਕੀ ਬਣੇਗਾ। ਇਸ ਦੇ ਨਾਲ ਹੀ ਹੋਰ ਵੀ ਕਈ ਗੱਲਾਂ ਜਿਹੜੀਆਂ ਕਿ CM ਭਗਵੰਤ ਮਾਨ ਦੇ ਵੱਲੋਂ ਆਪਣੇ ਭਾਸ਼ਣ ਦੇ ਦੌਰਾਨ ਕਹੀਆਂ ਗਈਆਂ, ਆਓ ਸੁਣਦੇ ਹਾਂ।
ਵੀਰੋ, ਪਿੰਡ ਦੇ ਸਰਪੰਚ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਕੌਣ ਬਣਾਉਂਦਾ? ਲੋਕ। ਐਮਐਲਏ ਕੌਣ ਬਣਾਉਂਦਾ? ਲੋਕ। ਮੰਤਰੀ ਕੌਣ ਬਣਾਉਂਦਾ? ਲੋਕ। ਮੁੱਖ ਮੰਤਰੀ ਕੌਣ ਬਣਾਉਂਦਾ? ਲੋਕ। ਵੀਰੋ, ਜਦੋਂ ਲੋਕ ਹੀ ਸਾਡੇ ਨਾਲ ਹੈ, ਫਿਰ ਸਾਡੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਆ? ਫਿਰ ਹੋਣਗੇ ਇਹਨਾਂ ਕੋਲੇ ਬੈਂਕਾਂ 'ਚ ਪੈਸੇ, ਨਾਲ ਜਾਣੇ ਆ, ਨਾਲ ਲੈ ਜਾਣਗੇ। ਪਹਿਲਾਂ ਵਾਲੇ ਲੈ ਗਏ ਆ। ਰਾਜ ਕਰਾਂਗੇ 25 ਸਾਲ ਕਹਿੰਦੇ ਸੀ, 25 ਬੰਦੇ ਨਹੀਂ ਹੈਗੇ ਹੁਣ ਇਹਨਾਂ ਨਾਲ। ਉਹ ਦੇਖ ਲਓ, ਉਹ ਬੋਲੀ ਜਾਂਦੀ ਹੈ ਹਰਸਿਮਰਤ ਕੌਰ ਨੰਨੀ ਸ਼ਾਂ, ਵੀ ਤੁਸੀਂ ਘਰੇ ਬਹਿ ਜਾਓ ਜੇ ਨਹੀਂ ਬੋਲਣਾ ਆਉਂਦਾ। ਉਹ ਕਹਿੰਦੀ ਐਮਪੀ ਆ ਬਠਿੰਡੇ ਤੋਂ, ਐਮਪੀ ਸਾਹਿਬਾ ਕੀ ਕਹਿੰਦੇ ਨੇ, ਕੀ ਫਰਮਾਉਂਦੇ ਨੇ? ਉਹ ਕਹਿੰਦੀ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ ਦੇ ਵਿੱਚ ਕਿਸੇ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ। ਮੈਂ ਕਿਹਾ ਬਿਲਕੁਲ ਸਹੀ ਕਹਿਨੀ ਆ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਅਗਲਾ ਕਹਿੰਦਾ ਬਾਈ ਮਜੀਠੀਆ ਹੈਗਾ ਥੋੜਾ ਜਿਹਾ, ਉਹ ਕਹਿੰਦਾ ਨਹੀਂ 2 ਗ੍ਰਾਮ ਮੇਰੇ ਜੋਗਾ ਹੀ ਹੈ, ਤੂੰ ਕਿਤੋਂ ਹੋਰ ਪ੍ਰਬੰਧ ਕਰ ਲੈ ਬਾਈ। ਮਜੀਠੀਆ ਪੁੜੀ, ਮਜੀਠੀਆ ਸਰਿੰਜ, ਮਜੀਠੀਆ ਟੀਕਾ ਚੱਲਦਾ ਹੁੰਦਾ ਸੀ। ਤੇ ਹੁਣ ਕੀ ਕਹਿੰਦੇ ਨੇ, ਇਹ ਭਗਵੰਤ ਮਾਨ ਜਿਹੜਾ ਇਹ ਛੁਰਾ ਗੋਪਦਾ, ਇਹ ਮੇਰਾ ਭਰਾ ਅੰਦਰ ਕਰਤਾ। ਉਹ ਭਾਈ ਕਰਤੂਤਾਂ ਕਰਕੇ ਹੋਇਆ, ਮੈਂ ਕੀਤਾ। ਹੁਣ ਸਰਾਣੇ ਮੰਗਦੇ ਉੱਥੇ ਜੇਲ੍ਹ 'ਚ। ਮੈਂ ਕਿਹਾ ਜਮਰਾਉ ਦਾ ਕਿਲਾ ਜਿੱਤਿਆ, ਸਰਾਣੇ ਮੰਗਦੇ ਆ ਲੋਕਾਂ ਦੇ ਘਰ ਉਜਾੜ ਕੇ, ਲੋਕਾਂ ਦੇ ਘਰੇ ਬਿਸਤਰੇ ਨਹੀਂ ਰਹਿਣ ਦਿੱਤੇ, ਉੱਥੇ ਸਰਾਣੇ ਮੰਗਦੇ ਆ। ਉਹ ਕਿੱਕਲੀ ਤਾਂ ਉਹਨਾਂ ਦੀ ਵੈਸੀ ਪੈ ਗਈ, ਹੋਰ ਕੀ ਕਰੀਏ ਉਹਨਾਂ ਦੀ ਕਿੱਕਲੀ। ਹੁਣ ਤਾਂ ਜੇ ਹੱਸਣਾ ਹੋਵੇ ਸੁਖਬੀਰ ਬਾਦਲ ਦਾ ਚਿਹਰਾ ਦੇਖ ਲਿਆ ਕਰੋ, ਐਂ ਜੇ ਹੋਇਆ ਪਿਆ, ਉਹ ਬਚਾ ਲਓ ਪੰਜਾਬ ਨੂੰ। ਉਹ ਮੈਂ ਕਿਹਾ ਮਾਰਿਆ ਹੀ ਤਾਂ ਐ ਸੀ ਓਏ, ਬੜੀ ਮੁਸ਼ਕਲ ਨਾਲ ਬਚਾਉਣ ਲੱਗੇ ਹੋਏ ਆ।
ਉਹ ਨਹੀਂ, ਉਹ ਤੁਹਾਨੂੰ ਯਾਦ ਹੀ ਹੈ ਸਾਰੀ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਇਹ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਇਹ ਵੀ ਵਾਅਦਾ ਕਰ ਲੈਣ ਵੀ ਤੁਹਾਨੂੰ ਖੇਤ ਜਾਣ ਦੀ ਕੋਈ ਲੋੜ ਨਹੀਂ। ਸੁਖਬੀਰ ਬਾਦਲ ਆ ਕੇ ਕਹਿ ਸਕਦਾ ਵੀ ਤੁਹਾਨੂੰ ਖੇਤ ਜਾਣ ਦੀ ਲੋੜ ਨਹੀਂ, ਤੁਹਾਡੀ ਮੋਟਰ ਦਾ ਬਟਨ ਮੈਂ ਦੱਬ ਕੇ ਆਇਆ ਕਰੂੰ। ਹੁਣ ਧਰਤੀ ਤੇ ਆਏ ਨੇ, ਪਹਿਲਾਂ ਤਾਂ ਧਰਤੀ ਤੇ ਨਹੀਂ ਆਉਂਦੇ ਸੀ ਇਹ, ਪਹਿਲਾਂ ਨਹੀਂ ਉਤਰੇ। ਮੈਨੂੰ ਪਤਾ ਲੱਗਿਆ, ਕਹਿੰਦੇ ਮੈਨੂੰ ਦੋ ਤਿੰਨ ਮਿਲੇ ਕੱਲ ਅੰਮ੍ਰਿਤਸਰ ਕਾਂਗਰਸੀ ਅਕਾਲੀ, ਕਹਿੰਦੇ ਜੀ ਅਸੀਂ ਜਿੱਤਾਂਗੇ। ਮੈਂ ਕਿਹਾ ਵੀ ਕਿਵੇਂ? ਮੈਂ ਲੋਕ ਤਾਂ ਯਾਰ ਸਾਡੇ ਨਾਂ ਲੈਂਦੇ ਨੇ। ਕਹਿੰਦੇ ਜੀ ਅਸੀਂ ਝੰਡੇ ਲਾ ਦੇਣੇ ਆ, ਤੁਸੀਂ ਕਰ ਲਓ ਰੈਲੀਆਂ ਕਿੰਨੀਆਂ ਕਰਨੀਆਂ, ਝੰਡੇ ਲਾ ਦੇਣੇ ਅਸੀਂ ਲੋਕਾਂ ਦੇ, ਰਾਤੋਂ ਰਾਤ ਲੱਖਾਂ ਝੰਡੇ ਲਾ ਦੇਣੇ ਲੋਕਾਂ ਦੇ ਘਰਾਂ ਤੇ। ਜਦੋਂ ਲੋਕਾਂ ਦੇ ਬਨੇਰੇ ਤੇ, ਟੈਂਕੀ ਤੇ, ਗੇਟ ਤੇ ਝੰਡਾ ਲੱਗ ਗਿਆ ਨਾ ਮਾਨ ਸਾਹਿਬ, ਮੈਨੂੰ ਕਹਿੰਦੇ ਸ਼ਰਮੋ ਸ਼ਰਮੀ ਵੋਟ ਪਾਉਣੀ ਪੈਂਦੀ ਹੈ। ਉਹ ਮੈਂ ਕਿਹਾ ਗੱਲ ਸੁਣ ਲਓ, ਇੰਨੇ ਕਮਲੇ ਨਾ ਸਮਝੋ ਤੁਸੀਂ ਲੋਕਾਂ ਨੂੰ, ਪਹਿਲਾਂ ਜਿਹੜੇ ਬੁੱਧੂ ਬਣਾਉਣੇ ਸੀ ਬਣਾ ਲਏ। ਮੈਂ ਕਿਹਾ ਲੋਕ ਅੱਜ ਕੱਲ ਝੰਡਿਆਂ ਨਾਲ ਨਹੀਂ ਪਾਉਂਦੇ, ਲੋਕ ਇੰਨੇ ਤੇਜ਼ ਹੋ ਗਏ, ਘਰੇ ਝੰਡਾ ਹੋਰ ਦਾ, ਜੇਬ ਤੇ ਬਿੱਲਾ ਹੋਰ ਦਾ, ਸਕੂਟਰ ਤੇ ਸਟਿੱਕਰ ਹੋਰ ਦਾ, ਕਾਰ ਤੇ ਪੋਸਟਰ ਹੋਰ ਦਾ, ਉਹ ਰੈਲੀ 'ਚ ਕਿਸੇ ਹੋਰ ਦੀ 'ਚ ਫਿਰਦੇ ਹੁੰਦੇ ਆ, ਵੋਟਾਂ ਵਾਲੇ ਦਿਨ ਘੋਗਾ ਚਿੱਤ ਕਿਸੇ ਹੋਰ ਦੇ ਹੀ ਕਰ ਦਿੰਦੇ। ਐਂ ਹੁੰਦਾ ਨਾ, ਕਹਿੰਦੇ ਪੈਸੇ ਦੇਵਾਂਗੇ। ਮੈਂ ਕੋਈ ਗੱਲ ਨਹੀਂ, ਦੇ ਦਿਓ ਵੀਰੋ। ਜੇ ਪੈਸੇ ਦੇਣ ਆਏ ਨਾ, ਇਹ ਪੈਸੇ ਦੇਣ ਆਉਣਗੇ ਤੁਹਾਨੂੰ। ਜੇ ਪੈਸੇ ਦੇਣ ਆਏ, ਗੱਗੋ ਬੂਏ ਵਾਲਿਓ ਆ ਗੱਲ ਧਿਆਨ ਨਾਲ ਸੁਣ ਲਿਓ, ਜੇ ਤੁਹਾਨੂੰ ਇਹ ਪੈਸੇ ਦੇਣ ਆਏ ਨਾ, ਮੇਰੀ ਹੱਥ ਬੰਨ ਕੇ ਬੇਨਤੀ ਹੈ, ਜਵਾਬ ਨਾ ਦਿਓ, ਲੈ ਲਿਓ। ਉਹ ਲక్ష్ਮੀ ਨਹੀਂ ਮੋੜੀਦੀ ਹੁੰਦੀ, ਆਪਣੇ ਹੀ ਪੈਸੇ ਨੇ, ਇਹਨਾਂ ਨੇ ਕਿਹੜਾ ਝੋਨਾ ਵੇਚਿਆ। ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਆਹ ਤਾਂ ਉਹੀ ਨੋਟ ਆ ਓਏ 100 ਦਾ, ਆ ਖੂੰਜੇ ਜੇ ਤੇ ਹਲਦੀ ਜੀ ਲੱਗੀ ਹੋਈ ਹੈ, ਜਿਹੜਾ ਸੰਗਰਾਂਦ ਵਾਲੇ ਦਿਨ ਦਰਬਾਰ ਸਾਹਿਬ ਟੇਕ ਕੇ ਆਏ ਸੀ। ਸਹੀ ਹੈ ਨਾ? ਬਸ ਐ ਫੜ ਕੇ ਪੈਸੇ ਕਹਿ ਦਿਓ ਵੀ ਹਾਂ, ਤੇ 11 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ, ਬਾਕੀਆਂ ਨੂੰ ਮਾਫ ਹੈ। ਲੈ ਸਾਰੇ ਸਮਝ ਗਏ, ਬੜਾ ਸਮਝਦਾਰ ਇਲਾਕਾ ਬਈ। ਤੇ ਫਿਰ ਗੱਗੋ ਬੂਏ ਵਾਲੇ ਤੁਹਾਡੇ ਵਾਲੇ ਪਾਸਿਓਂ ਮੈਂ ਸਮਝਾਂ ਵੀ ਬੋਲੇ ਸੋ ਨਿਹਾਲ, ਇਨਕਲਾਬ ਇਨਕਲਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। ਔਰ ਤੁਹਾਡੀ ਗੱਲ ਸੁਣ ਲਈ ਵੀਰੇ, ਬਸ ਤੁਹਾਨੂੰ ਨੌਕਰੀਆਂ, ਤੁਹਾਨੂੰ ਕੰਮਾਂ ਤੇ ਲਾਵਾਂਗੇ, ਪਰਵਾਹ ਨਾ ਕਰਿਓ, ਅਸੀਂ ਤੁਹਾਡੇ ਨਾਲ ਖੜਾਂਗੇ।
ਸੋ ਦੱਸ ਦਈਏ ਕਿ ਚੋਣ ਨੂੰ ਲੈ ਕੇ ਸਿਆਸੀ ਅਖਾੜਾ ਖੂਬ ਭਖਿਆ ਹੋਇਆ ਹੈ, ਜਿਸ ਦੇ ਮੱਦੇਨਜ਼ਰ ਸਿਆਸੀ ਪਾਰਟੀ ਖੁਦ ਮੈਦਾਨ ਦੇ ਵਿੱਚ ਉਤਰ ਕੇ ਉਹਨਾਂ ਦੇ ਵੱਲੋਂ ਆਪੋ ਆਪਣੇ ਉਮੀਦਵਾਰ ਦੇ ਲਈ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। Bureau report, Azad Soch.